ਪ੍ਰਧਾਨ ਮੰਤਰੀ ਡੋਨਲਡ ਟਰੰਪ ਨੇ ਨਿਊਯਾਰਕ ਦੇ ਬੇਸਬਾਲ ਸਿਤਾਰੇ ਡੈਨੀਅਲ ਸਟ੍ਰਾਬੇਰੀ ਦੇ ਟੈਕਸ ਚੋਰੀ ਦੇ ਦੋਸ਼ ਤੋਂ ਮਾਫ ਕਰ ਦਿੱਤਾ ਹੈ। ਸਟ੍ਰਾਬੇਰੀ ਨੇ 1995 ਵਿੱਚ ਆਪਣੇ ਫਾਰਮ ਟੈਕਸ ਬਿਆਨ ਵਿੱਚ ਕਈ ਹਜ਼ਾਰ ਡਾਲਰਾਂ ਦੀ ਆਮਦਨ ਦੀ ਦਰਜ ਕੀਤੀ ਸੀ, ਜੋ ਕਿ ਦੋਸ਼ ਸਵੀਕਾਰ ਕੀਤੇ ਸੀ ਉਹਨਾਂ ਦੁਆਰਾ। ਉਹ ਆਪਣੀ ਸੇਵਾ ਮੁਕੰਮਲ ਕਰਕੇ ਅਤੇ ਟੈਕਸ ਵਾਪਸ ਕਰਨ ਤੋਂ ਬਾਅਦ ਮੁਫਤ ਹੋਏ ਨੇ। ਦੱਸ ਦਈਏ ਕਿ ਸਟ੍ਰਾਬੇਰੀ ਹੁਣ ਧਰਮ ਵਿੱਚ ਰੁਚੀ ਰੱਖਦੇ ਹਨ ਅਤੇ ਇਸ ਦੇ ਨਾਲ ਹੀ ਰਿਕਵਰੀ ਸੈਂਟਰ ਚਲਾ ਰਹੇ ਨੇ। ਇਸ ਦੇ ਨਾਲ ਹੀ ਉਹ 8 ਵਾਰੀ MLB ਆਲ ਸਟਾਰ ਰਹਿ ਚੁੱਕੇ ਨੇ ਤੇ ਇਸ ਦੇ ਨਾਲ ਹੀ ਨਿਊਯਾਰਕ ਸੈਂਟਰ ਅਤੇ ਯਾਂਕੀਜ਼ ਨੂੰ ਵੀ ਵਰਲਡ ਸੀਰੀਜ਼ ਜਿੱਤ ਕੇ ਦੇ ਚੁੱਕੇ ਨੇ। ਇਸ ਦੇ ਨਾਲ ਹੀ ਉਹਨਾਂ ਦੀ ਕਾਫੀ ਮਦਦ ਕੀਤੀ ਗਈ ਹੈ, ਜਦਕਿ ਦੇਸ਼ ਨੂੰ ਉਹਨਾਂ ਨੇ ਬੇਸਬਾਲ ਚੈਂਪੀਅਨਸ਼ਿਪ ਤੱਕ ਵੀ ਪਹੁੰਚਾਇਆ ਤੇ ਇਸ ਦੇ ਨਾਲ ਜਿਸ ਤੋਂ ਪ੍ਰਭਾਵਿਤ ਹੋ ਕੇ ਟਰੰਪ ਨੂੰ ਉਹਨਾਂ ਦੁਆਰਾ ਜਿਹੜਾ ਟੈਕਸ ਚੋਰੀ ਦੇ ਜਿਹੜੇ ਦੋਸ਼ ਸੀ, ਉਹਨਾਂ ਵਿੱਚੋਂ ਮਾਫ ਕਰ ਦਿੱਤਾ ਗਿਆ।